ਸਤਿ ਸ਼੍ਰੀ ਅਕਾਲ ਜੀ। ਅੱਜ ਲੈ ਕੇ ਆਏ ਆਪਾਂ ਤੁਹਾਡੇ ਵਾਸਤੇ ਦੋ ਕੋਠੀਆਂ 2-2000 ਸਕੁਅਰ ਫੁੱਟ ਦੀਆਂ, ਜੋ ਕਿ ਸੇਮ ਨਕਸ਼ਾ ਜਮਾ ਬਿਲਕੁਲ ਵਿੱਚੋਂ। ਆਪਾਂ ਤੁਹਾਨੂੰ ਇੱਕ ਕੋਠੀ ਦਿਖਾਉਣੇ ਆ ਪਹਿਲਾਂ ਸਾਰੀ ਸੇਮ ਨਕਸ਼ੇ ਦੀਆਂ ਜੁੜੀਆਂ ਹੋਈਆਂ, ਦੋ ਭਰਾਵਾਂ ਦੀਆਂ ਦੋ ਕੋਠੀਆਂ ਨੇ, ਜੋੜ ਕੇ ਬਣਾਈਆਂ ਹੋਈਆਂ ਨੇ ਜੀ। ਇਹ 1500 ਸਕੁਅਰ ਫੁੱਟ ਏਰੀਆ ਇੱਕ ਕੋਠੀ ਦਾ ਥੱਲੇ ਵਾਲਾ ਪੋਰਸ਼ਨ ਹੈ ਜੀ। ਤੇ ਫਸਟ ਫਲੋਰ ਦੇ ਉੱਤੇ ਆਪਾਂ ਗੱਲ ਕਰੀਏ 500 ਸਕੁਅਰ ਫੁੱਟ ਏਰੀਆ ਜੀ। ਸਾਰਾ 2000 ਸਕੁਅਰ ਫੁੱਟ ਇੱਕ ਕੋਠੀ ਦਾ ਏਰੀਆ ਬਣਦਾ। ਆਪਾਂ ਤੁਹਾਨੂੰ ਦਿਖਾਉਣੇ ਆ ਸਾਰੀ ਕੋਠੀ ਦਾ ਨਕਸ਼ਾ। ਆ ਦੇਖੋ, ਬਾਹਰੋਂ ਤੁਸੀਂ ਫਰੰਟ ਦੇਖੋ। ਤੁਹਾਨੂੰ ਆਪਾਂ ਇਹ ਵੀ ਦੱਸਦੇ ਹਾਂ ਵੀ ਆਪਾਂ ਕਿੱਥੋਂ ਕੋਠੀਆਂ ਇਹ ਜਿਹੜਾ ਇਹਨਾਂ ਦਾ ਕਿਉਂਕਿ ਸੈਂਟਰ ਹੈ ਜਿਹੜਾ ਵਿਚਾਲਾ ਆ ਸੈਂਟਰ ਆ ਗਿਆ ਜਾਂ ਕਾਲਮ ਲੱਗਿਆ ਹੋਇਆ, ਇੱਕ ਇੱਧਰ ਆ ਗਈ, ਇੱਕ ਉੱਧਰ ਆ ਗਈ। ਪਹਿਲਾਂ ਆਪਾਂ ਉੱਧਰਲੀ ਕੋਠੀ ਆਪਾਂ ਤੁਹਾਨੂੰ ਸਾਰੀ ਅੰਦਰ ਤੋਂ ਵੀ ਦਿਖਾਵਾਂਗੇ ਤੇ ਸੇਮ ਨਕਸ਼ੇ ਦੀ ਆ ਕੋਠੀ ਹੈ ਜੀ। ਆਪਾਂ ਇੱਧਰ ਵੀ ਆਵਾਂਗੇ ਤੇ ਤੁਹਾਨੂੰ ਦਿਖਾਉਣੇ ਆਗੇ 2-2000 ਸਕੁਅਰ ਫੁੱਟ ਦੀਆਂ ਮਾਡਰਨ ਲੁੱਕ ਦੀਆਂ ਬਹੁਤ ਸੋਹਣੀਆਂ ਦੋ ਕੋਠੀਆਂ। ਆ ਦੇਖੋ ਜੀ, ਇੱਧਰਲੇ ਪਾਸੇ ਪੋਰਚ ਆ ਗਿਆ ਜੀ। ਪਹਿਲਾਂ ਉਧਰ ਆਪਾਂ ਜਿੱਧਰੋਂ ਆਪਾਂ ਸਟਾਰਟ ਕੀਤਾ ਸੀ, ਉਧਰ ਪੋਰਚ ਸੀਗਾ ਪਹਿਲਾਂ ਵਾਲੀ ਕੋਠੀ ਦਾ, ਸੇਮ ਹੀ ਇਹ ਚੀਜ਼ ਆ ਗਈ ਇੱਧਰਲੇ ਪਾਸੇ। ਇੱਧਰੋਂ ਆਪਾਂ ਸਟਾਰਟ ਕਰਾਂਗੇ ਪੋਰਚ ਵਾਲੀ ਸਾਈਡ ਤੋਂ ਤੇ ਇਹਦੇ 'ਚ ਪੱਥਰ ਲੱਗ ਚੁੱਕਿਆ ਜੀ ਕੋਠੀ ਦੇ ਵਿੱਚ। ਤੇ ਆਪਾਂ ਸਾਰੀ ਤੁਹਾਨੂੰ ਅੰਦਰ ਤੋਂ ਦਿਖਾਉਂਦੇ, ਬਹੁਤ ਸੋਹਣੀ ਪਲਾਨਿੰਗ ਹੈ। ਅਗਰ ਦੋ ਭਰਾਵਾਂ ਨੇ ਕੋਠੀਆਂ ਬਣਾਉਣੀਆਂ ਹੋਣ, ਚਾਹੇ ਉਹ ਕਲਾਸਿਕ ਲੁੱਕ ਦੀਆਂ ਹੋਣ, ਚਾਹੇ ਮਾਡਰਨ ਲੁੱਕ ਦੀਆਂ, ਬਹੁਤ ਸੋਹਣੇ ਤਰੀਕੇ ਨਾਲ ਡਿਜ਼ਾਈਨ ਕੀਤੀਆਂ ਹੋਈਆਂ ਜੀ। ਇਹ ਮਾਡਰਨ ਲੁੱਕ ਦੀਆਂ। ਅਗਰ ਤੁਸੀਂ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਸਕਰੀਨ ਉੱਪਰ ਦਿੱਤੇ ਨੰਬਰ ਤੇ ਸੰਪਰਕ ਕਰ ਸਕਦੇ ਹੋ, ਅਗਰ ਇਦਾਂ ਦਾ ਘਰ ਤੁਸੀਂ ਡਿਜ਼ਾਈਨ ਕਰਵਾਉਣਾ ਚਾਹੁੰਦੇ ਹੋ। ਤੇ ਆਪਾਂ ਚੱਲੇ ਹਾਂ ਜੀ ਪੋਰਚ ਵਿੱਚੋਂ ਦੀ ਆਪਾਂ ਐਂਟਰ ਹੁੰਨੇ ਆ। ਆ ਜਾਓ, ਤੁਹਾਨੂੰ ਲੈ ਕੇ ਚੱਲਦੇ ਹਾਂ, ਸਾਰਾ ਪਲਾਨ ਦਿਖਾਵਾਂਗੇ ਕੋਠੀ ਦਾ ਕਿਵੇਂ ਦਾ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਜੀ ਤੇ ਪੇਜ ਨੂੰ ਜ਼ਰੂਰ ਫੋਲੋ ਕਰਨਾ, YouTube channel ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਆਪਾਂ ਹੋ ਗਏ ਜੀ ਐਂਟਰ ਕੋਠੀ ਦੇ ਵਿੱਚ ਪੋਰਚ ਵਾਲੀ ਸਾਈਡ ਤੋਂ। ਲੈਫਟ ਸਾਈਡ ਦੇ ਉੱਤੇ ਇੱਕ ਕਿਚਨ ਬਣਿਆ ਹੋਇਆ ਜੀ। ਆਹ ਦੇਖੋ, ਬਹੁਤ ਸੋਹਣਾ ਸੀਮਤ ਜਿਹੇ ਏਰੀਆ ਦੇ ਵਿੱਚ ਇਹ ਖੁੱਲਾ ਕਿਚਨ ਹੈ ਜੀ। ਕਾਰਨਰ ਵਿੰਡੋ ਲੱਗੀ ਹੋਈ ਜੀ ਇਹਦੇ। ਤੇ ਜਿੱਧਰੋਂ ਆਪਾਂ ਤੁਰ ਕੇ ਆਏ ਸੀ ਬਾਹਰਲੇ ਪਾਸਿਓਂ, ਇਹ ਉੱਧਰਲਾ ਪਾਸਾ ਹੈਗਾ। ਤੇ ਇੱਧਰ ਇੱਕ ਛੋਟਾ ਜਿਹਾ ਰੂਮ ਦਿੱਤਾ ਹੋਇਆ ਜੀ, ਬੈੱਡਰੂਮ, ਜੋ ਕਿ ਇੰਨਾ ਜ਼ਿਆਦਾ ਛੋਟਾ ਵੀ ਨਹੀਂ ਵੈਸੇ, 12 ਬਾਏ 12 ਦਾ। ਵਧੀਆ ਹਰ ਇੱਕ ਰੂਮ ਇਸ ਕੋਠੀ ਦਾ ਸੀਮਤ ਜਿਹੇ ਏਰੀਏ ਦੇ ਵਿੱਚ ਹੈਗਾ, ਕੋਈ ਜ਼ਿਆਦਾ ਏਰੀਏ ਦੇ ਵਿੱਚ ਨਹੀਂ ਕਵਰ ਕੀਤਾ ਹੋਇਆ। ਤੇ ਇੱਧਰ ਆ ਗਿਆ ਜੀ, ਤੁਹਾਨੂੰ ਆਪਾਂ ਇਹ ਦਿਖਾਉਣੇ ਆ, ਇਹ ਡਰਾਇੰਗ ਰੂਮ ਦਾ ਏਰੀਆ ਆਪਾਂ ਕਹਿ ਸਕਦੇ ਹਾਂ। ਪੋਰਚ ਵਿੱਚ ਇਹਦੀ ਵਿੰਡੋ ਰੱਖੀ ਹੋਈ ਹੈ, ਰੌਸ਼ਨੀ ਵੀ ਕਾਫੀ ਪੈਂਦੀ ਹੈ ਕੋਠੀ ਦੇ ਵਿੱਚ। ਤੇ ਇੱਕ ਬੈੱਡਰੂਮ ਆ ਗਿਆ ਜੀ ਇੱਧਰਲੇ ਪਾਸੇ ਨਾਲ ਹੀ ਇਹਦੇ। ਤੇ ਇਹਦੇ 'ਚ ਆਪਾਂ ਤੁਹਾਨੂੰ ਦਿਖਾਵਾਂਗੇ, ਬਹੁਤ ਸੋਹਣੀ ਆਪਸ਼ਨ ਰੱਖੀ ਹੋਈ ਹੈ ਸਟੋਰ ਦੀ। ਆਹ ਦੇਖੋ, ਜਿਹੜਾ ਆਪਾਂ ਤੁਹਾਨੂੰ ਡਰਾਇੰਗ ਰੂਮ ਦਿਖਾਇਆ ਸੀ, ਉਹਦੀ ਬੈਕ ਸਾਈਡ ਆ ਸਟੋਰ ਆ ਗਿਆ ਜੀ ਤੇ ਸਾਹਮਣੇ ਆ ਗਿਆ ਬੈੱਡਰੂਮ। ਤੇ ਹੁਣ ਆਪਾਂ ਇਹ ਬੈੱਡਰੂਮ ਦੇ ਵਿੱਚੋਂ ਨਿਕਲਦੇ ਹਾਂ, ਸਾਹਮਣੇ ਆਪਾਂ ਨੂੰ ਕਿਚਨ ਦਿਸੂਗਾ। ਇੱਧਰੋਂ ਆਪਾਂ ਲੈਫਟ ਸਾਈਡ ਤੇ ਦੇਖਿਆ ਸੀਗਾ ਡਰਾਇੰਗ ਰੂਮ, ਫਿਰ ਆ ਬੈੱਡਰੂਮ ਦੇ ਵਿੱਚ ਆਪਾਂ ਆਏ ਤੇ ਉਧਰਲਾ ਬੈੱਡਰੂਮ ਆਪਾਂ ਦੇਖ ਚੁੱਕੇ ਹਾਂ ਨਾ, ਪੌੜੀਆਂ ਥੱਲੇ ਤੁਹਾਨੂੰ ਤੁਸੀਂ ਦੇਖ ਰਹੇ ਹੋ। ਤੇ ਆਪਾਂ ਹੁਣ ਦੂਜੇ ਪਾਸੇ ਇੱਧਰਲੇ ਪਾਸੇ ਆਉਣੇ ਆ ਜੀ। ਦੋ ਬੈੱਡਰੂਮ ਬਣੇ ਹੋਏ ਜੀ, ਥੱਲੇ ਡਰਾਇੰਗ ਰੂਮ ਬਣਿਆ ਹੋਇਆ, ਇੱਕ ਸਟੋਰ ਆਪਾਂ ਤੁਹਾਨੂੰ ਆਪਸ਼ਨ ਦਿਖਾਤੀ। ਤੇ ਡਰੈਸਿੰਗ ਏਰੀਆ ਤੇ ਵਾਸ਼ਰੂਮ ਏਰੀਆ ਇਸ ਕੋਠੀ ਦਾ ਆ ਦੇਖੋ ਅਲੱਗ ਤੋਂ ਰੱਖਿਆ ਹੋਇਆ ਜੀ। ਇਹਦੇ ਬੈੱਡਰੂਮ ਨਾਲ ਕਿਸੇ ਨਾਲ ਅਟੈਚ ਨਹੀਂ ਕੀਤਾ ਹੋਇਆ ਕੋਈ ਵੀ ਵਾਸ਼ਰੂਮ। ਤੇ ਦੋਸਤੋ, ਕਿਵੇਂ ਲੱਗਿਆ ਤੁਹਾਨੂੰ ਪਲਾਨ ਇਹ, ਤੁਸੀਂ ਦੱਸਣਾ ਜ਼ਰੂਰ। ਆਪਾਂ ਉੱਪਰ ਵਾਲੇ ਪੋਰਸ਼ਨ ਦੇ ਵੀ ਤੁਹਾਨੂੰ ਲੈ ਕੇ ਚੱਲਦੇ ਹਾਂ। ਜਿਹੜੀ ਨਾਲ ਕੋਠੀ ਆ, ਸੇਮ ਹੀ ਉਸ ਕੋਠੀ ਦਾ ਨਕਸ਼ਾ, ਬਿਲਕੁਲ ਸੇਮ।
ਇੱਕ ਵੀ ਕਮਰੇ ਦਾ ਜਾਂ ਕਿਸੇ ਵੀ ਲੌਬੀ ਦਾ, ਕਮਰੇ ਦਾ, ਕਿਚਨ ਦਾ, ਕਿਸੇ ਵੀ ਚੀਜ਼ ਦਾ ਜੋ ਸਾਈਜ਼ ਹੈ ਉਹਦਾ ਕੋਈ ਫਰਕ ਨਹੀਂ, ਸੇਮ ਚੀਜ਼ ਹੈ ਜੀ। ਤੇ ਬਹੁਤ ਸੋਹਣੀ ਮਾਡਰਨ ਲੁੱਕ ਦੀਆਂ ਦੋ ਸੋਹਣੀਆਂ, ਬਹੁਤ ਸੋਹਣੀਆਂ ਕੋਠੀਆਂ ਬਣ ਕੇ ਤਿਆਰ ਹੋਈਆਂ ਨੇ। ਤੇ ਹਜੇ ਇਹਦੇ ਕੰਮ ਕੰਪਲੀਟ ਹੋਣਾ, ਜਦੋਂ ਇਹ ਰੰਗ ਹੋ ਗਈਆਂ ਜੀ, ਆਪਾਂ ਤੁਹਾਨੂੰ ਦੁਬਾਰਾ ਤੋਂ ਇਹਦੀ ਵੀਡੀਓ ਕਰਕੇ ਦਿਖਾਵਾਂਗੇ। ਆਪਾਂ ਉਦੋਂ ਦੋਨੇ ਕੋਠੀਆਂ ਤੁਹਾਨੂੰ ਦਿਖਾਵਾਂਗੇ। ਤੇ ਆਪਾਂ ਉੱਪਰ ਵਾਲੇ ਪੋਰਸ਼ਨ ਤੇ ਆ ਗਏ ਜੀ, ਫਸਟ ਫਲੋਰ ਹੈਗਾ, ਉਹਦੇ ਲੌਬੀ ਵਾਲੇ ਏਰੀਆ 'ਚ ਆਪਾਂ ਖੜ੍ਹੇ ਹਾਂ। ਆਹ ਲੌਬੀ ਦਾ ਏਰੀਆ ਆ ਗਿਆ ਜੀ ਉਹਦਾ। ਤੇ ਇਹਦੇ 'ਚ ਇੱਕ ਬੈੱਡਰੂਮ ਰੱਖਿਆ ਹੋਇਆ। ਆਹ ਦੇਖੋ ਜੀ, ਇਹਦੇ 'ਚ ਇੱਕ ਬੈੱਡਰੂਮ ਹੈ। ਤੇ ਉੱਪਰ ਵੀ ਵਾਸ਼ਰੂਮ ਦੀ ਆਪਸ਼ਨ ਦਿੱਤੀ ਹੋਈ ਹੈ, ਵਾਸ਼ਰੂਮ ਰੱਖਿਆ ਹੋਇਆ ਉੱਪਰ ਵਾਲੇ ਪੋਰਸ਼ਨ ਤੇ। ਇਹ ਲੌਬੀ ਨਾਲ ਅਟੈਚ ਹੈ ਜੀ, ਆਪਾਂ ਤੁਹਾਨੂੰ ਦਿਖਾਉਣੇ ਆ। ਦੇਖੋ, ਆਹ ਲੌਬੀ ਦਾ ਏਰੀਆ ਆ ਗਿਆ, ਇਹਦੇ ਨਾਲ ਅਟੈਚ ਇੱਧਰ ਵਾਸ਼ਰੂਮ ਹੈ, ਖੁੱਲ੍ਹਾ ਵਾਸ਼ਰੂਮ ਰੱਖਿਆ ਹੋਇਆ ਜੀ। ਸੇਮ ਹੀ ਉਸ ਕੋਠੀ ਦੇ ਵੀ ਇਦਾਂ ਹੀ ਰੱਖਿਆ ਹੋਇਆ। ਤੁਹਾਨੂੰ ਆਪਾਂ ਉੱਧਰੋਂ ਵਿਹੜਾ ਚੱਲ ਕੇ ਦਿਖਾ ਦਿੰਦੇ ਹਾਂ। ਆ ਜਾਓ, ਆਪਾਂ ਹੁਣ ਇੱਧਰੋਂ ਬਾਹਰ ਚੱਲਦੇ ਹਾਂ, ਜੋ ਕਿ ਵਿਹੜਾ ਹੈ। ਆਪਾਂ ਫਰੰਟ ਤੇ ਬਰਾਂਡਾ ਰੱਖਿਆ ਹੋਇਆ। ਤੇ ਦੋਸਤੋ, ਇੱਧਰਲੇ ਪਾਸੇ ਇੱਥੇ ਬਾਈ ਹੋਰੀ ਕਹਿੰਦੇ ਸਟੀਲ ਵਾਲੀ, ਸਟੀਲ ਲਾ ਕੇ ਗਲਾਸ ਲਾਉਣਾ ਗਾ। ਤੇ ਬਾਕੀ ਤੁਸੀਂ ਦੱਸਣਾ ਜ਼ਰੂਰ ਕਮੈਂਟਾਂ ਦੇ ਵਿੱਚ ਇਹਦੇ 'ਚ ਕੀ, ਇੱਥੇ ਕੀ ਸੂਟ ਕਰੂਗਾ। ਵੈਸੇ ਮਾਡਰਨ ਲੁੱਕ ਦੀ ਕੋਠੀ ਤੇ ਜ਼ਿਆਦਾਤਰ ਆਪਾਂ ਗਲਾਸ ਲੱਗਿਆ ਦੇਖਦੇ ਹਾਂ, ਜੋ ਕਿ ਉੱਪਰ ਸਟੀਲ ਲੱਗੀ ਹੁੰਦੀ ਹੈ। ਤੇ ਆਪਾਂ ਇਹਦੇ ਬੈਕ ਸਾਈਡ ਚੱਲਦੇ ਹਾਂ, ਤੁਹਾਨੂੰ ਇੱਕ ਚੀਜ਼ ਹੋਰ ਦਿਖਾਉਣੀ ਇਹਦੇ 'ਚ। ਆਹ ਦੇਖੋ, ਉੱਪਰ ਵਾਲੇ ਪੋਰਸ਼ਨ ਤੇ ਜੀ ਆਪਾਂ ਦੋਨੇ ਕੋਠੀਆਂ ਜੁਆਇੰਟ ਨੇਗੀਆਂ। ਤੇ ਇੱਧਰ ਪੌੜੀਆਂ ਦਿਖਾਉਣਾ ਤੁਹਾਨੂੰ। ਆਹ ਦੇਖੋ, ਉਹ ਪੌੜੀਆਂ ਚੜ੍ਹ ਰਹੀਆਂ ਜਿਹੜੀਆਂ ਬਾਹਰਲੇ ਪਾਸੇ। ਆਹ ਦੇਖੋ ਜੀ, ਵੀ ਸ਼ੇਪ ਬਣੀਆਂ ਹੋਈਆਂ ਨੇ ਇਹ। ਥੱਲੋਂ ਇਹ ਸੈਂਟਰ ਦੇ ਵਿੱਚ ਬਣੀਆਂ ਹੋਈਆਂ ਜੀ। ਆਪਾਂ ਉੱਪਰ ਚੱਲਦੇ ਹਾਂ, ਜੋ ਕਿ ਛੱਤ ਹੈਗੀ। ਆਹ ਦੇਖੋ, ਉੱਪਰ ਵਾਲੇ ਟੌਪ ਤੇ ਆ ਗਏ ਜੀ ਆਪਾਂ। ਇੱਥੇ ਟੈਂਕੀਆਂ ਰੱਖੀਆਂ ਹੋਈਆਂ, ਇੱਕ ਇੱਧਰ ਆ ਗਈ ਟੈਂਕੀ ਤੇ ਆਪਾਂ ਦੂਜੀ ਵੀ ਤੁਹਾਨੂੰ ਦਿਖਾਉਣੇ ਆ। ਇੱਕ ਕੋਠੀ ਦੀ ਇਹ ਆ ਗਈ, ਇੱਕ ਦੀ ਉਹ ਸਾਹਮਣੇ ਆ ਗਈ, ਉਹ ਦੇਖੋ ਜੀ। ਵੀਡੀਓ ਨੂੰ ਸ਼ੇਅਰ।